ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਆਪਾਂ ਗੱਲਬਾਤ ਕਰਨੀ ਹੈ ਕਣਕ ਦੀ ਫਸਲ ਦੇ ਵਿੱਚ ਜਦੋਂ ਨਸਾਰਾ ਹੋ ਗਿਆ, ਬੂਰ ਪੈਣ ਸਮੇਂ ਜਾਂ ਦੋਧਾ ਭਰਨਾ ਜਦੋਂ ਸਟਾਰਟ ਹੋ ਗਿਆ, ਉਸੇ ਟਾਈਮ 'ਤੇ, ਇੱਦੂ ਲੇਟ ਨਹੀਂ ਕਰਨਾ ਆਪਾਂ। ਆਖਰੀ ਸਪਰੇਅ ਅਤੇ ਝਾੜ ਵਧਾਉਣ ਲਈ ਬਹੁਤ ਜ਼ਰੂਰੀ ਸਪਰੇਅ ਜੇ ਤੁਸੀਂ ਕਰੋਗੇ, ਲਾਜ਼ਮੀ ਫਰਕ ਪਊਗਾ। ਦੇਖੋ, ਜਿਹੜੀ ਆਪਾਂ ਸਪਰੇਅ ਕੋਈ ਵੀ ਤੱਤਾਂ ਵਾਲੀ ਕਿਸਾਨ ਵੀਰੋ ਕਰਦੇ ਹੁੰਦੇ ਨੇ, ਜਿਹੜੀਆਂ ਸਿਫਾਰਸ਼ ਨੇ, ਛੋਟੇ ਤੱਤ ਨੇ, ਚਾਹੇ NPK 13-0-45 ਹੈ, ਉਹ ਜਿੰਨਾ ਕੁ ਤੁਹਾਡਾ ਖਰਚਾ ਪੈਂਦਾ ਉਦੋਂ ਵੱਧ ਫਾਇਦਾ ਕਰਦੀ ਹੈ। ਇਹ ਕਲੀਅਰ ਹੈ, ਜਿਹੜੇ ਪਿਛਲੇ ਸਾਲਾਂ ਤੋਂ ਕਿਸਾਨ ਵੀਰ ਕਰ ਰਹੇ ਆ ਉਹ ਇਹੀ ਸਪਰੇਆਂ ਵਰਤ ਰਹੇ, ਕਿਉਂਕਿ ਬਾਜ਼ਾਰ ਦੇ ਵਿੱਚ ਜਾਂ ਹੋਰ ਸੋਸ਼ਲ ਮੀਡੀਆ 'ਤੇ ਬਥੇਰੀਆਂ ਮਸ਼ਹੂਰੀਆਂ ਚੱਲਦੀਆਂ, ਆਹ ਪ੍ਰੋਡਕਟ ਕਰ ਲਓ ਤੁਸੀਂ, ਇਹਦੀ ਸਪਰੇਅ ਕਰ ਲਓ, ਆਹ ਪੈਕਟ ਕਰ ਲਓ, ਕਿਉਂਕਿ ਜਿਹੜਾ ਹੈਗਾ ਤਰ੍ਹਾਂ ਤਰ੍ਹਾਂ ਦੇ ਰੰਗ ਬਰੰਗੇ ਜਿਹੜੇ ਹੈਗੇ ਆ ਮਸਾਲੇ ਪੈਕਟ ਬਾਜ਼ਾਰ ਦੇ ਵਿੱਚ ਵਿਕ ਰਹੇ ਆ। ਅਤੇ ਜਿਹੜੀ ਸਿਫਾਰਸ਼ ਹੈ 13-0-45, ਕਿਉਂਕਿ ਇਹ ਚੀਜ਼ ਨੇ ਤੁਹਾਡਾ ਬਹੁਤ ਫਾਇਦਾ ਕਰਨਾ ਹੁੰਦਾ। ਮੁਕਾਬਲੇ ਤਨ ਜਿਹੜੇ ਦੂਜੇ ਪ੍ਰੋਡਕਟਾਂ ਦੇ ਮੁਕਾਬਲੇ ਇਹ ਤੁਹਾਨੂੰ ਰੇਟ ਮਹਿੰਗਾ ਨਹੀਂ ਪੈਂਦਾ ਅਤੇ ਫਾਇਦਾ ਬਹੁਤ ਕਰਦਾ। ਇਸੇ ਕਰਕੇ ਜਿਹੜੇ ਪ੍ਰਚਾਰ ਬਹੁਤ ਚੱਲਦੇ ਕਿ ਇਹ ਜਿਹੜੀ 13-0-45 ਵਗੈਰਾ ਨਾ ਕਰੋ। 13-0-45 ਜੋ ਯੂਨੀਵਰਸਿਟੀ ਵੱਲੋਂ, PAU Ludhiana ਵੱਲੋਂ ਸਿਫਾਰਸ਼ ਕੀਤੀ ਜਾਂਦੀ ਲੰਬੇ ਸਮੇਂ ਤੋਂ, ਜਿਹੜਾ ਟਰਾਇਲ ਤੋਂ ਬਾਅਦ, ਅਤੇ ਇਹਦੇ ਬਾਰੇ ਰਿਸਰਚ ਵੀ ਤੁਸੀਂ ਚੈੱਕ ਕਰ ਸਕਦੇ ਆ ਸੋਸ਼ਲ ਮੀਡੀਆ ਤੁਸੀਂ ਸਾਰਾ ਆਪਣਾ ਗੂਗਲ 'ਤੇ ਸਾਰਾ ਕੁਛ ਦੇਖਦੇ ਆ। ਤਾਂ 13-0-45 ਤੁਸੀਂ ਸਪਰੇਅ ਜਿਹੜੀ ਹੈਗੀ ਹੈ ਬੂਰ ਪੈਣ ਸਮੇਂ ਜਾਂ ਦੋਧਾ ਭਰਨਾ ਸਟਾਰਟ ਹੋਣ 'ਤੇ ਲਾਜ਼ਮੀ ਕਰੋ। ਦਾਣੇ ਦੀ ਕੁਆਲਿਟੀ ਦਾ ਆ ਕੇ ਇੱਥੇ ਫਰਕ ਪੈਣਾ, ਦਾਣੇ ਦੀ ਚਮਕ ਦਾ, ਕਿਉਂਕਿ ਅਮਾਈਨੋ ਐਸਿਡ ਕੰਟੈਂਟ ਅਤੇ ਜਿਹੜਾ ਪ੍ਰੋਟੀਨ ਕੰਟੈਂਟ ਹੈ, ਇਹ ਤੁਹਾਡਾ ਕਾਰਬੋਹਾਈਡਰੇਟਸ, ਇਹ ਜਿਹੜੇ ਮੂਵ ਕਰਨੇ ਦਾਣੇ ਵੱਲ ਨੂੰ, ਇਹਨਾਂ ਨੂੰ ਟ੍ਰਿਗਰ ਕਰਨਾ ਇਹਨੇ, ਇਹਨੂੰ ਵਧਾਉਣਾ। ਅਤੇ ਜੇ ਤੁਹਾਡੀ ਕਣਕ ਮਾੜੀ ਮੋਟੀ ਡਿੱਗ ਵੀ ਪੈਂਦੀ ਹੈ ਨਾ, ਉੱਥੇ ਵੀ ਤੁਹਾਨੂੰ 13-0-45 ਨੇ ਫਾਇਦਾ ਦੇਣਾ। ਇੱਦੂ ਬਿਨਾਂ ਹੋਰ ਪ੍ਰੋਡਕਟ ਨਾਲ ਤੁਹਾਨੂੰ ਇੰਨਾ ਫਾਇਦਾ ਨਹੀਂ ਦੇਣਾ, 13-0-45 ਨੇ ਫਾਇਦਾ ਦੇਣਾ। ਤੁਸੀਂ ਜਿਹੜੇ ਕਿਸਾਨ ਵੀਰ ਕਰਦੇ ਆ ਉਹ ਇਹੀ ਕਰਦੇ ਹਰ ਸਾਲ। ਕੁਆਲਿਟੀ, ਦਾਣੇ ਦਾ ਵਜਨ ਅਤੇ ਐਂਡ ਤੱਕ ਪੱਕਣ ਤੱਕ ਜਿਹੜੀ ਫਸਲ ਆ ਬੜੀ ਵਧੀਆ ਕੰਡੀਸ਼ਨ ਦੇ ਵਿੱਚ ਰਹਿੰਦੀ ਹੈ, ਗਰੀਨਰੀ ਲੰਮਾ ਸਮਾਂ ਬਰਕਰਾਰ ਰਹਿੰਦੀ ਹੈ, ਅਤੇ ਜਿਹੜਾ ਤੁਹਾਡਾ ਦਾਣੇ ਦੀ ਗਿਣਤੀ ਜਿਹੜੀ ਪਹਿਲਾਂ ਗੋਭ ਟਾਈਮ ਆਪਾਂ ਸਪਰੇਅ ਕਰਦੇ ਹਾਂ ਉਹਦੇ ਨਾਲ ਵਧਣੀ ਹੈ, ਇਸ ਟਾਈਮ ਦੇ ਉੱਤੇ ਦਾਣੇ ਦਾ ਸਾਈਜ਼, ਦਾਣੇ ਦਾ ਵਜਨ ਅਤੇ ਦਾਣੇ ਦੀ ਕੁਆਲਿਟੀ। ਇਹ ਤੁਸੀਂ ਸਪਰੇਅ ਮਿਸ ਨਾ ਕਰਿਆ ਜੇ, ਘੱਟ ਖਰਚੇ ਦੇ ਵਿੱਚ ਬਹੁਤ ਚੰਗਾ ਝਾੜ ਮਿਲੂਗਾ। ਅਤੇ ਜਿੱਥੇ ਕੋਈ ਮਾੜੀ ਮੋਟੀ, ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ, ਮਾੜੀ ਮੋਟੀ ਕਣਕ ਟੇਢੀ ਵੀ ਹੋ ਜਾਂਦੀ ਨਾ, ਡਿੱਗ ਵੀ ਪੈਂਦੀ, ਉਹਦੇ ਵਿੱਚ ਵੀ ਤੁਸੀਂ ਜਿਵੇਂ ਪਹਿਲੀ ਵੀਡੀਓ 'ਚ ਮੈਂ ਜ਼ਿਕਰ ਕੀਤਾ ਸੀ, NPK 13-0-45 ਕਰ ਲਓ, ਜ਼ਰੂਰਤ ਅਨੁਸਾਰ ਉੱਲੀਨਾਸ਼ਕ ਸਪਰੇਅ ਕਰ ਲਓ। ਇਹ ਤੁਸੀਂ ਕਰੋਗੇ ਤਾਂ ਥੱਲੇ ਵਾਲੇ ਪਾਸੇ ਜਿਹੜੀ ਹੈਗੀ ਆ ਫੰਗਸ ਵਗੈਰਾ ਦੀ ਡਿਵੈਲਪਮੈਂਟ ਨਹੀਂ ਹੁੰਦੀ ਗੀ, ਅਤੇ ਨਾਲ ਦੀ ਨਾਲ ਜਿਹੜਾ ਮੂਵਮੈਂਟ ਆ, ਤਣੇ ਨੂੰ ਸਟਰੈਂਥ ਜਿਹੜੀ 13-0-45 ਦੇ ਨਾਲ ਦੀ ਨਾਲ ਦੇ ਜਾਣੀ ਹੈ। ਜਿਹੜਾ ਟੇਢਾ ਹੋਇਆ ਹੁੰਦਾ ਕਈ ਵਾਰੀ ਕੋਈ ਮਾੜਾ ਮੋਟਾ ਉੱਤੇ ਡੈਮੇਜ ਵੀ ਹੁੰਦਾ, ਤਾਂ ਉਹਦੇ ਵਿੱਚ ਬੜਾ ਫਾਇਦੇਮੰਦ ਰਹੂਗਾ 13-0-45। 2 ਕਿੱਲੋ, 3 ਕਿੱਲੋ, 4 ਕਿੱਲੋ ਤੱਕ ਤੁਸੀਂ ਕਰ ਸਕਦੇ ਆ। 1.5 ਕਿੱਲੋ ਕਰ ਲਓ, 2 ਕਿੱਲੋ ਕਰ ਲਓ, 3 ਕਿੱਲੋ ਕਰ ਲਓ, ਬੜਾ ਸ਼ਾਨਦਾਰ। ਅਤੇ ਨਾਲ ਜਿਹੜਾ ਜ਼ਰੂਰਤ ਅਨੁਸਾਰ ਤੁਸੀਂ ਉੱਲੀ ਨਾਸ਼ਕ ਵਰਤ ਸਕਦੇ, ਜੇ ਨਹੀਂ ਜ਼ਰੂਰਤ ਨਾ ਕਰੋ, ਵਰਨਾ ਜਿੱਥੇ ਕਣਕ ਤੁਹਾਡੀ ਡਿੱਗ ਪੈਂਦੀ ਕਈ ਵਾਰ, ਉੱਥੇ ਤੁਸੀਂ ਕਰੋਗੇ ਤਾਂ ਲਾਜ਼ਮੀ ਫਾਇਦਾ ਹੋਊਗਾ। ਆਖਰੀ ਸਪਰੇਅ NPK ਦਾ, ਝਾੜ ਵਧਾਉਣ ਵਾਲਾ ਆਖਰੀ ਸਪਰੇਅ, ਦਾਣੇ ਦੀ ਕੁਆਲਿਟੀ ਵਾਸਤੇ ਆਖਰੀ ਸਪਰੇਅ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।